ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਵਿਖੇ ਸੰਸਥਾ ਦੇ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਨਗਰ ਨਿਗਮ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਅਤੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਸ਼ਿਰਕਤ ਕਰ ਖੂਨਦਾਨ ਕਰਨ ਵਾਲੇ ਨੌਜਵਾਨ ਮੁੰਡੇ ਤੇ ਕੁੜੀਆਂ ਦੀ ਸ਼ਲਾਘਾ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੀ ਸੰਸਥਾ ਦੀ ਸਮੁੱਚੀ ਟੀਮ ਅਲੱਗ-ਅਲੱਗ ਢੰਗਾਂ ਦੇ ਨਾਲ ਸ਼ਹਿਰ ਵਿੱਚ ਵਸ ਰਹੇ ਜ਼ਰੂਰਤਮੰਦ ਲੋਕਾਂ ਜਾਂ ਜ਼ਰੂਰਤਮੰਦ ਪਰਿਵਾਰਾਂ ਜਾਂ ਫਿਰ ਜਿਹੜੇ ਲੋਕ ਇਲਾਜ ਤੋਂ ਅਸਮਰਥ ਹਨ, ਉਹਨਾਂ ਲੋਕਾਂ ਦੇ ਲਈ ਸਾਡੀ ਸੰਸਥਾ ਜਿੰਦ ਜਾਨ ਨਾਲ ਕੰਮ ਕਰਦੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਕਰਦੀ ਰਹੇਗੀ। ਉਹਨਾਂ ਕਿਹਾ ਕਿ ਅਸੀਂ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਕਿ ਉਹ ਇਸੇ ਤਰ੍ਹਾਂ ਹੀ ਲੁਧਿਆਣਾ ਸ਼ਹਿਰ ਦੇ ਸਾਡੀ ਸਮੁੱਚੀ ਟੀਮ ਦੇ ਉੱਪਰ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣ।
ਬਲੱਡ ਡੋਨੇਸ਼ਨ ਲਈ ਪਹੁੰਚੋ।
ਦਾ ਜੋ ਹੁੰਦਾ ਉਹ ਕਿਸੇ ਰੋਗੀ ਦੀ ਜਾਨ ਬਚਾ ਸਕਦਾ, ਕਿਸੇ ਪੁਲਿਸ ਅਫਸਰ ਦੀ ਜਾਨ ਬਚਾ ਸਕਦਾ, ਕਿਸੇ ਐਕਸੀਡੈਂਟ ਪੀੜਤ ਦੀ ਜਾਨ ਬਚਾ ਸਕਦਾ। ਮੈਂ ਸਮਝਦਾ ਵੀ ਇਦੋਂ ਵੱਡਾ ਕੋਈ ਨਾ ਤਾਂ ਵੱਡਾ ਦਾਨ ਆ ਤੇ ਨਾ ਹੀ ਕੋਈ।
ਤੇ ਮੈਸੇਜ ਦੇਣੀ ਹੈ ਯੂਥ ਨੂੰ, ਮੈਸੇਜ?
ਮੈਂ ਯੂਥ ਨੂੰ ਕਹੂੰਗਾ ਵੀ ਇਹ ਮੇਰਾ ਹਰ ਕੈਂਪ ਪੰਜ ਵਜੇ ਤੱਕ ਚੱਲਣਾ। ਜਿਹੜੇ ਇਸ ਮਾਧਿਅਮ ਰਾਹੀਂ ਸੁਣਦੇ ਹੋਣ, ਉਹਨਾਂ ਨੂੰ ਬੇਨਤੀ ਕਰੂੰਗਾ ਵੀ ਇਹ ਤੁਸੀਂ ਆ ਕੇ ਇਸ ਮਹਾਨ ਖੂਨਦਾਨ ਦਾਨ ਕੈਂਪ ਦਾ ਭਾਗ ਬਣੋ, ਕਿਉਂਕਿ ਕੁਦਰਤ ਦਾ ਨਿਯਮ ਹੈ ਵੀ ਜਿਹੜਾ ਤੁਸੀਂ ਅੱਜ ਬਲੱਡ ਦਿਓਗੇ, ਵਿਦਨ ਚੌਵੀ ਫੋਰ ਆਵਰ ਇਹ ਪੂਰਾ ਹੋ ਜਾਂਦਾ। ਤੇ ਮੈਂ ਸਮਝਦਾ ਵੀ ਜਦੋਂ ਚੌਵੀ ਘੰਟੇ 'ਚ ਆਪਣਾ ਦਿੱਤਾ ਹੋਇਆ ਖੂਨ ਪੂਰਾ ਹੋ ਹੀ ਜਾਣਾ, ਤਾਂ ਫਿਰ ਕਿਉਂ ਨਾ ਕਿਸੇ ਰੋਗੀ ਦੀ ਜਾਨ ਬਚਾਵੇ, ਕਿਸੇ ਐਕਸੀਡੈਂਟ ਪੀੜਤ ਦੀ, ਕਿਸੇ ਫੌਜੀ ਦੀ, ਕਿਸੇ ਪੁਲਿਸ ਅਫਸਰ ਦੀ ਜਾਨ ਬਚਾਵੇ। ਇਹੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਮਪੀ ਸਿੰਘ, ਫਾਊਂਡਰ ਰੇ ਆਫ ਪੋਜ਼ਿਟਿਵਿਟੀ। ਸਾਡੀ ਸੰਸਥਾ ਹੈ ਜੀ, ਅਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਡੀਐਮਸੀ ਹਸਪੀਟਲ 'ਚ ਲੰਗਰ ਦੀ ਸੇਵਾ ਸ਼ੁਰੂ ਕੀਤੀ ਸੀ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਹੱਲੇ ਤੱਕ ਵੀ ਉਹ ਬਹੁਤ ਵਧੀਆ ਉਪਰਾਲਾ ਚੱਲ ਰਿਹਾ ਜੀ। ਸਾਰੀ ਟੀਮ ਦੀ ਬਹੁਤ ਮਿਹਨਤ ਹੈ, ਬਹੁਤ ਸੇਵਾ ਆ। ਅਸੀਂ ਪਿਛਲੇ ਚਾਰ ਸਾਲ ਤੋਂ ਇਹ ਸੋਚਿਆ ਵੀ ਅਸੀਂ ਅ, ਹਰ ਸਾਲ ਅਸੀਂ ਸ਼ੁਕਰਾਨਾ ਕਰਦੇ ਹਾਂ ਮਹਾਰਾਜ ਦਾ ਵੀ ਸਾਰੀ ਟੀਮ ਨੂੰ ਚੜ੍ਹਦੀ ਕਲਾ ਬਖਸ਼ੇ, ਤੇ ਪਿਛਲੇ ਚਾਰ ਸਾਲਾਂ ਤੋਂ ਅਸੀਂ ਨਾਲ ਹੀ ਬਲੱਡ ਡੋਨੇਸ਼ਨ ਕੈਂਪ ਸ਼ੁਕਰਾਨੇ ਦੇ ਨਾਲ ਕਰਨਾ ਸ਼ੁਰੂ ਕੀਤਾ ਤੇ ਇਸ ਵਾਰ ਸਾਡੇ ਸੱਤ ਸਾਲ ਲੰਗਰ ਨੂੰ ਪੂਰੇ ਹੋਏ ਆ ਜੀ। ਤੇ ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਸੰਸਥਾ ਨੇ ਇੱਕ ਅੱਖਾਂ ਦਾ ਹਸਪਤਾਲ ਖੋਲ੍ਹਿਆ ਸੀਗਾ ਤਾਜਪੁਰ ਹੌਸ- ਅ, ਜੇਲ੍ਹ ਦੇ ਨੇੜੇ, ਤੇ ਉਹਨੂੰ ਵੀ ਤਿੰਨ ਸਾਲ ਪੂਰੇ ਹੋ ਗਏ ਆ ਜੀ। ਹੁਣ ਅਸੀਂ ਸ਼ੁਕਰਾਨਾ ਕਰ ਰਹੇ ਹਾਂ ਮਹਾਰਾਜ ਦਾ ਤੇ ਨਾਲ ਅਸੀਂ ਬਲੱਡ ਡੋਨੇਸ਼ਨ, ਪੰਜ ਟੀਮਾਂ ਆਈਆਂ ਨੇ ਜੀ, ਨਾਲ ਅੱਖਾਂ ਦੇ ਚੈੱਕਅਪ ਕੈਂਪ ਹੋ ਰਹੇ ਨੇ, ਦੰਦਾਂ ਦੇ ਚੈੱਕਅਪ ਹੋ ਰਹੇ ਨੇ ਤੇ ਕਲੀਓ ਹਸਪੀਟਲ ਤੋਂ ਬੱਚਿਆਂ ਤੇ ਔਰਤਾਂ ਦੇ ਮਾਹਿਰ ਡਾਕਟਰ ਪਹੁੰਚੇ ਨੇ। ਤੇ ਮੈਂ ਸਾਰੀ ਸੰਗਤ ਦਾ, ਸਾਰੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸ਼ੁਕਰਾਨਾ ਉਸ ਮਹਾਰਾਜ ਦਾ ਕਰਦਾ ਜਿਹਨੇ ਸਾਡੀ ਸਾਰੀ ਟੀਮ ਨੂੰ ਇੰਨੀ ਚੜ੍ਹਦੀ ਕਲਾ, ਇੰਨਾ ਪਿਆਰ ਬਖਸ਼ਿਆ।
ਸਰ, ਕਿੰਨੇ ਤੋਂ ਕਿੰਨੇ ਕੈਂਪ ਚੱਲੂਗਾ ਤੇ ਹੁਣ ਤੱਕ ਕਿੰਨੇ ਡੋਨਰ ਜਿਹੜਾ ਬਲੱਡ ਦੇ ਚੁੱਕੇ ਹੋ?
ਹਾਂਜੀ, ਤਕਰੀਬਨ ਦਸ ਵਜੇ ਤੋਂ ਕੈਂਪ ਸ਼ੁਰੂ ਹੋ ਚੁੱਕਿਆ ਤੇ ਸਾਢੇ ਗਿਆਰਾਂ ਬਾਰਾਂ ਵੱਜ ਗਏ ਆ ਜੀ ਤੇ ਪੰਜਾਹ ਪਚਵੰਜਾ ਯੂਨਿਟ ਹੋ ਚੁੱਕੇ ਨੇ। ਸਾਡਾ ਟੀਚਾ ਜੀ ਅਸੀਂ ਦੋ ਸੌ ਪਲੱਸ ਯੂਨਿਟ ਸ਼ਾਮੀ ਚਾਰ ਵਜੇ ਤੱਕ ਕਰਕੇ ਜਾਵਾਂਗੇ।
ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਜੋ ਬਲੱਡ ਡੋਨੇਸ਼ਨ ਕੈਂਪ ਅਤੇ ਰੇ ਆਫ ਪੋਜ਼ਿਟਿਵਿਟੀ ਦੇ ਜੋ ਸਾਲਾਨਾ ਸੱਤਵਾਂ ਸਮਾਗਮ ਕਰਵਾਇਆ ਜਾ ਰਿਹਾ ਹੈ, ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ ਹੋਏ ਅੱਜ ਸਵੇਰ ਤੋਂ ਮੈਡੀਕਲ ਕੈਂਪਸ ਅਤੇ ਬਲੱਡ ਡੋਨੇਸ਼ਨ ਕੈਂਪ ਚੱਲ ਰਹੇ ਨੇ। ਦੁਪਹਿਰੇ ਦੋ ਵਜੇ ਤੋਂ ਲੈ ਕੇ ਛੇ ਵਜੇ ਤੱਕ ਜਪ ਤਪ ਸਮਾਗਮ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਹੋਣਾ ਹੈ। ਸਾਰੀ ਸੰਗਤਾਂ ਨੂੰ ਬੇਨਤੀ ਹੈ ਵੀ ਉਹ ਇਸ ਪ੍ਰੋਗਰਾਮ ਦਾ ਜਿੱਥੇ ਮੈਡੀਕਲ ਕੈਂਪ ਪਹੁੰਚ ਕੇ ਲਾਭ ਉਠਾਏ ਜਾਣ, ਕਿਉਂਕਿ ਅੱਜ ਕੱਲ੍ਹ ਆਪਾਂ ਸਾਰੇ ਸਮਝਦੇ ਹਾਂ ਜੋ ਅੱਜ ਦੇ ਇਲਾਜ ਨੇ, ਅਗਰ ਸਮੇਂ ਰਹਿੰਦੇ ਉਹਨਾਂ ਦੀ ਡਾਇਗਨੋਸ ਹੋ ਜਾਂਦਾ ਹੈ ਤੇ ਇਲਾਜ ਕਰਵਾਉਣੇ ਸੌਖੇ ਹੋ ਜਾਂਦੇ ਨੇ। ਸੋ ਚਾਹੇ ਲੇਡੀਜ਼ ਦੀ ਜੋ ਰੋਗ ਨੇ ਉਹਨਾਂ ਨੂੰ ਦਿਖਾਇਆ ਜਾ ਦੇਖਿਆ ਜਾ ਰਿਹਾ ਹੈ, ਡੈਂਟਲ ਚੈੱਕਅਪ ਹੋ ਰਹੇ ਨੇ ਤੇ ਹੋਰ ਵੀ ਸਾਰੇ ਟੈਸਟ ਕੀਤੇ ਜਾ ਰਹੇ ਨੇ। ਹਾਂਜੀ, ਸੋ ਮੈਂ ਐਮਪੀ ਸਿੰਘ ਜੀ ਦੀ ਟੀਮ ਰੇ ਆਫ ਪੋਜ਼ਿਟਿਵਿਟੀ ਨੂੰ ਵਧਾਈ ਦਿੰਦਾ ਹਾਂ ਕਿ ਜੋ ਇੰਨਾ ਸੋਹਣਾ ਉਪਰਾਲਾ ਉਹਨਾਂ ਨੇ ਅੱਜ ਕੀਤਾ ਹੋਇਆ ਹੈ। ਗੁਰੂ ਸਾਹਿਬ ਅੱਗੇ ਬੇਨਤੀ ਅਰਦਾਸ ਹੈ, ਇਸੇ ਤਰ੍ਹਾਂ ਕਾ ਰਹਿੰਦੇ ਸਵਾਸਾਂ ਤੱਕ ਇਹ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।